ਅੱਜ ਅਸੀਂ ਤੁਹਾਨੂੰ bathinda ਦੇ ਸਰਕਾਰੀ ਹਸਪਤਾਲ ਦੇ ਗੰਦੇ ਪਾਣੀ ਦੀ ਤਸਵੀਰਾਂ ਪਹਿਲਾਂ ਦਿਖਾ ਦਈਏ। ਤੁਹਾਨੂੰ ਦਿਖਾ ਦਈਏ ਤਸਵੀਰਾਂ, ਸਰਕਾਰੀ ਹਸਪਤਾਲ ਦੇ ਵਿੱਚ ਗੰਦਾ ਪਾਣੀ ਖੜਾ ਹੋਇਆ ਹੈ। ਹਾਲਾਂਕਿ ਸਿਹਤ ਵਿਭਾਗ ਦੇ ਤਰਫੋਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਵੀ ਆਪਦੇ ਘਰਾਂ ਦੇ ਵਿੱਚ ਪਾਣੀ ਨੂੰ ਇਕੱਠਾ ਨਾ ਕਰੋ, ਕਿਉਂਕਿ ਡੇਂਗੂ ਦੀ ਬਿਮਾਰੀ ਫੈਲਣ ਦਾ ਖਤਰਾ ਹੈਗਾ। ਕਈ ਘਰਾਂ ਦੇ, ਕਈ ਦੁਕਾਨਦਾਰਾਂ ਦੇ ਅ, ਅ, ਸਿਹਤ ਵਿਭਾਗ ਦੀ ਤਰਫੋਂ ਚਲਾਨ ਵੀ ਕੱਟੇ ਜਾ ਰਹੇ ਹੈਗੇ ਨੇ, ਕਿਉਂਕਿ ਉਹਨਾਂ ਦੇ ਘਰੇ ਉਹਨਾਂ ਨੂੰ ਗੰਦਾ ਪਾਣੀ ਇਕੱਠਾ ਹੋਇਆ ਪਾਇਆ ਗਿਆ ਤੇ ਲਾ- ਲਾਰਵਾ ਜਿਹੜਾ ਹੈਗਾ ਡੇਂਗੂ ਦਾ ਪਾਇਆ ਗਿਆ। ਪਰੰਤੂ ਦੂਸਰੇ ਤਰਫ ਦੇਖੇ ਚਲੀਏ, ਸਰਕਾਰੀ ਹਸਪਤਾਲ ਵਿੱਚ ਖੁਦ ਹੀ ਜਿਹੜਾ ਹੈਗਾ ਪਾਣੀ ਖੜਾ ਹੋਇਆ ਤੇ ਪਾਣੀ ਦੀ ਕੋਈ ਨਿਕਾਸੀ ਹੈ ਨਹੀਂ। ਇਹ ਸਾਰਾ ਪਾਣੀ ਜਿਹੜਾ ਹੈਗਾ ਗੰਦਾ ਪਾਣੀ ਹੈਗਾ, ਬਰਸਾਤ ਦਾ ਪਾਣੀ ਹੈਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿਸ ਤਰ੍ਹਾਂ ਪਾਣੀ ਵਿੱਚ ਕਾਈ ਵੀ ਜੰਮ ਚੁੱਕੀ ਹੈਗੀ ਹੈ ਤੇ ਮੱਛਰ, ਛੋਟੇ ਛੋਟੇ ਮੱਛਰ ਵੀ ਪੈਦਾ ਹੋ ਚੁੱਕੇ ਹੈਗੇ ਆ। ਸਰਕਾਰੀ ਹਸਪਤਾਲ ਦੇ ਵਿੱਚ ਮਰੀਜ਼ ਆਪਣਾ ਇਲਾਜ ਕਰਾਉਣ ਵਾਸਤੇ ਇੱਥੇ ਆਉਂਦੇ ਹੈਗੇ ਨੇ ਤਾਂ ਕਿ ਉਹ ਸਹੀ ਠੀਕ ਹੋ ਕੇ ਆਪਦੇ ਘਰਾਂ ਨੂੰ ਜਾਣ, ਪਰੰਤੂ ਹਸਪਤਾਲ ਵਿੱਚ ਹੀ ਗੰਦਾ ਪਾਣੀ ਖੜਾ ਹੋਣ ਕਾਰਨ ਡੇਂਗੂ ਅ, ਮੱਛਰ ਪੈਦਾ ਅ, ਨਾ ਹੋ ਜਾਵੇ, ਉਹਨਾਂ ਨੂੰ ਲੋ- ਅ, ਮਰੀਜ਼ਾਂ ਨੂੰ ਵੀ ਇਹਦਾ ਡਰ ਸਤਾਇਆ ਹੋਇਆ ਹੈਗਾ। ਤੇ ਸਾਡੇ ਕੋਲੇ ਹੈਗੇ ਆ ਐਨਜੀਓ ਹੈਗੇ ਆ ਜਿਹੜੇ ਸਹਾਰਾ ਸ- ਸੇਵਕ ਸੰਘ ਹੈਗੇ ਆ, ਉਹ ਇੱਥੇ ਹਰ ਰੋਜ਼ ਇੱਥੇ ਆਉਂਦੇ ਹੈਗੇ ਤੇ ਕ- ਇਹ ਲੋਕਾਂ ਦੀ ਜਿਹੜੀ ਹੈਗੀ ਆ ਅ, ਸ- ਸ- ਸਿਹਤ ਸਹੂਲਤਾਂ ਵਾਸਤੇ, ਠੀਕ ਕਰਨ ਵਾਸਤੇ ਪਹੁੰਚਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹੈਗੇ ਆ। ਹਾਂਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਅ, ਸਿਹਤ ਵਿਭਾਗ ਦੀ ਤਰਫ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ ਵੀ ਡੇਂਗੂ ਦੀ ਬਿਮਾਰੀ ਨਾ ਫੈਲ ਜਾਵੇ, ਘਰਾਂ ਦੇ ਬਾਹਰ ਪਾਣੀ ਨਾ ਇਕੱਠਾ ਕਰ- ਕਰਿਆ ਜਾਵੇ, ਉਹਨਾਂ ਦੇ ਚਲਾਨ ਵੀ ਕੱਟੇ ਜਾ ਰਹੇ ਆ, ਪਰ ਦੂਸਰੇ ਤਰਫ bathinda ਸਰਕਾਰੀ ਹਸਪਤਾਲ 'ਚ ਖੁਦ ਜਿਹੜੇ ਹੈਗੇ ਆ ਇੱਕ ਬਿਮਾਰੀ ਨੂੰ ਸੱਦਾ ਦਿੱਤਾ ਜਾ ਰਿਹਾ ਤੇ ਗੰਦਾ ਪਾਣੀ ਖੜਾ ਹੈਗਾ।
ਤੁਸੀਂ ਆਪ ਹੀ ਦੇਖ ਸਕਦੇ ਹੋ ਸਰ, ਗ- ਗੰਦਾ ਪਾਣੀ ਕਿੰਨਾ ਖੜਾ ਹੈਗਾ ਤੇ ਇੰਨਾ ਇੰਨਾ ਮੱਛਰ ਜੰਮਿਆ ਹੋਇਆ, ਕਾਈ ਜੰਮੀ ਹੋਈ ਹੈ। ਡੇਂਗੂ ਦਾ ਖਤਰਾ ਤਾਂ ਕਾਫੀ ਬਣਦਾ ਹੀ ਆ। ਇੱਥੇ ਹਰੇਕ ਡੇਲੀ ਇੰਨੇ ਇੰਨੇ ਲੋਕ ਆਉਂਦੇ ਇੱਥੇ ਆਪਣੇ ਐਮਰਜੈਂਸੀ ਵਿੱਚ ਇਲਾਜ ਕਰਾਉਣ ਵਾਸਤੇ। ਇਹ ਇਹਨਾਂ ਮਰੀਜ਼ਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੀ ਇੱਕ ਤਰ੍ਹਾਂ ਦਾ।
ਅਜੇ ਗੱਲ ਕਰੀਏ ਕਿੰਨਾ ਕੁ ਪਾਣੀ ਹੈਗਾ ਜੀ, ਜੇ ਆਪਾਂ ਗੱਲ ਕਰੀਏ ਹਰ ਅ, ਅ, ਬਰਸਾਤ ਜਿਹੜੀ ਹੋਈ ਹੈਗੀ ਹੈ ਤੇ ਤੁਸੀਂ ਵੀ ਦੇਖ ਰਹੇ ਹੋ ਪਾਣੀ ਅ, ਕਾਫੀ ਜ਼ਿਆਦਾ ਖੜਾ ਹੈ ਤੇ ਸਿਹਤ ਵਿਭਾਗ ਇੰਨਾ ਚੁਕੰਨਾ ਹੋ ਗਿਆ ਤੇ ਲੋਕਾਂ ਨੇ ਜਾਗਰੂਕ ਕਰ ਰਹੇ, ਲੋਕਾਂ ਦੇ ਉੱਤੇ ਚਲਾਨ ਵੀ ਕੱਟੇ ਜਾ ਰਹੇ ਉਹਨਾਂ ਦੇ ਡੇਂਗੂ ਨੂੰ ਵੀ ਪਾਣੀ ਇਕੱਠਾ ਹੋ ਗਿਆ, ਪਰ ਹਸਪਤਾਲ ਮਿਲਦਾ ਤਾਂ ਖੁਦ ਬਿਮਾਰ ਤੁਹਾਨੂੰ ਨਜ਼ਰ ਆ ਰਿਹਾ ਜੀ।
ਬਿਲਕੁਲ ਸਰ, ਤੁਸੀਂ ਡੇਲੀ ਦੇਖ ਰਹੇ ਹੋਵੋਗੇ ਕਿ ਇਹ ਘਰਾਂ ਦੇ ਵਿੱਚ ਜਾ ਕੇ ਚਲਾਨ ਕੱਟ ਰਿਹਾ ਸਿਹਤ ਵਿਭਾਗ ਵਾਲੇ। ਆਪ ਤੁਸੀਂ ਸਿਵਲ ਹਸਪਤਾਲ ਦੇ ਵਿੱਚ ਦੇਖਦੇ ਹੋ ਪਾਣੀ ਕਿੰਨਾ ਖੜਾ ਹੈਗਾ।
ਕੀ ਤੁਸੀਂ ਕੀ ਮੰਗ ਕੀ ਕਰਦੇ ਹੋ?
ਅੱਜ ਤਾਂ ਇਹੀ ਮੰਗ ਕਰਦੇ ਆ, ਪਾਣੀ ਦੀ ਇੱਥੇ ਦੀ ਨਿਕਾਸੀ ਹੋਣੀ ਚਾਹੀਦੀ ਹੈ, ਪਾਣੀ ਖੜਾ ਨਹੀਂ ਹੋਣਾ ਚਾਹੀਦਾ ਜੀ, ਤੇ ਇਹਦੇ ਨਾਲ ਡੇਂਗੂ ਦਾ ਖਤਰਾ ਵੀ ਕੋ- ਕਾਫੀ ਵੱਧਦਾ ਸਰ।
ਹੂੰ ਕਾਫੀ ਪਤਾ ਹੈ। ਸਾਡੇ ਕੋਲ ਹੋਰ ਵੀ ਇੱਥੇ ਸਰਕਾਰੀ ਹਸਪੀਟਲ ਵਿੱਚ ਆਏ ਹੈਗੇ ਨੇ ਮਰੀਜ਼ ਦੇ ਰਿਸ਼ਤੇਦਾਰ, ਮਰੀਜ਼ ਵੀ ਹੈਗੇ ਨੇ, ਗੱਲਬਾਤ ਕਰਦੇ ਆ। ਹਾਂ- ਹਾਂਜੀ ਅੰਕਲ ਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਡੇਂਗੂ ਦਾ ਖਤਰਾ ਕਾਫੀ ਮੰਡਰਾ ਰਿਹਾ ਤੇ ਸਿਹਤ ਵਿਭਾਗ ਦੀ ਟੀਮ ਦੀ ਤਰਫੋਂ ਅ, ਚਲਾਨ ਕੱਟੇ ਜਾ ਰਹੇ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਵੀ ਘਰਾਂ ਵਿੱਚ ਪਾਣੀ ਨਾ ਖ- ਖੜਾ ਕੀਤਾ ਜਾਵੇ, ਪਰੰਤੂ ਸਰਕਾਰੀ ਹਸਪਤਾਲ ਦੇ ਵਿੱਚ ਖੁਦ ਗੰਦਾ ਪਾਣੀ ਖੜਾ ਹੈ ਤੇ ਡੇਂਗੂ ਮੱਛਰ ਪੈਦਾ ਹੋ ਰਿਹਾ ਹੈ। ਤੁਸੀਂ ਸਰਕਾਰੀ ਹਸਪੀਟਲ ਚ ਆਏ ਹੋ, ਤੁਹਾਨੂੰ ਕਿੰਨਾ ਕੁ, ਅ, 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 ਡਰ ਲੱਗ ਰਿਹਾ ਬਿਮਾਰੀ ਨਾ ਫੈਲ ਜਾਵੇ?
ਅਸੀਂ ਜੀ ਇੱਥੇ ਮਰੀਜ਼ ਨੂੰ ਲੈ ਕੇ ਆਏ ਸੀਗੇ, ਪਰ ਇੱਥੇ ਆਉਣ ਤੋਂ ਬਾਅਦ ਸਾਨੂੰ ਇਸ ਤਰ੍ਹਾਂ ਲੱਗਿਆ ਵੀ ਇੱਥੇ ਇਲਾਜ ਨਹੀਂ ਹੋ ਰਿਹਾ, ਇੱਥੇ ਬਿਮਾਰੀਆਂ ਵੰਡੀਆਂ ਜਾ ਰਹੀਆਂ। ਇਹ ਪਾਣੀ ਜਿਹੜਾ ਖੜਾ ਹੈ, ਇਹਦੇ ਵਿੱਚ ਡੇਂਗੂ ਦੇ ਮੱਛਰ ਪੈਦਾ ਹੋ ਰਹੇ ਹੈ। ਜਾਂ ਇਹ ਪ੍ਰਸ਼ਾਸਨ ਨੂੰ ਚਾਹੀਦਾ ਹੈ, ਪ- ਆਪਣਾ ਹਸਪਤਾਲ ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਇਸ ਪਾਣੀ ਨੂੰ ਅ, ਬਾਹਰ ਕੱਢਿਆ ਜਾਵੇ, ਇਹਦਾ ਨਿਕਾਸ ਕੀਤਾ ਜਾਵੇ ਤਾਂ ਲੋਕਾਂ ਨੂੰ ਬਿਮਾਰੀਆਂ ਤੋਂ ਰਾਹਤ ਮਿਲ ਸਕੇ।
ਇਹ ਤੁਸੀਂ ਮੰਨਦੇ ਵੀ ਸਿਹਤ ਵਿਭਾਗ ਦੀ ਵੱਡੀ ਲਾਪਰਵਾਹੀ ਹੈ ਜੀ?
ਇਹ ਬਹੁਤ ਵੱਡੀ ਸਿਹਤ ਵਿਭਾਗ ਦੀ ਲਾਪਰਵਾਹੀ ਹੈ ਜੀ, ਤੇ ਸਿਹਤ ਵਿਭਾਗ ਨੇ ਇਹਦੇ ਉੱਪਰ ਨਿ- ਧਿਆਨ ਦੇਣਾ ਚਾਹੀਦਾ ਜੀ।
ਅੱਛਾ ਜੀ, ਅ, ਲੋਕਾਂ ਦੇ ਇੰਨੀ ਸਖਤਾਈ ਕੀਤੀ ਜਾ ਰਹੀ ਹੈ, ਦੁਕਾਨਾਂ ਦੇ ਵਿੱਚ, ਫੈਕਟਰੀਆਂ ਦੇ ਵਿੱਚ, ਜਿੱਥੇ ਪਾਣੀ ਇਕੱਠਾ ਨੂੰ ਸਿਹਤ ਵਾਲੀ ਟੀਮ ਨੂੰ ਮਿਲਦਾ ਹੈਗਾ, ਉਹ ਨਾਲ ਦੇ ਨਾਲ ਚਲਾਨ ਕੱਟ ਦਿੰਦੇ ਆ ਵੀ ਉਹਨਾਂ ਉਹਨਾਂ ਦਾ ਕਹਿਣਾ ਹੈਗਾ ਵੀ ਤੁਸੀਂ ਡੇਂਗੂ ਮੱਛਰ ਨੂੰ ਪੈਦਾ ਕਰ ਰਹੇ ਹੋ, ਲਾਵਾ ਲਾਰਵਾ ਉਹਦਾ ਪੈਦਾ ਕਰ ਰਹੇ ਹੈਗੇ, ਪਰੰਤੂ ਬਸ- ਅ, ਸਰਕਾਰੀ ਹਸਪਤਾਲ ਇੰਨਾ ਪਾਣੀ ਖੜਾ ਹੈ, ਇੱਥੇ ਡੇਂਗੂ ਮੱਛਰ ਪੈਦਾ ਹੋ ਰਿਹਾ, ਇਸ ਇਹਦੇ ਇਹਦੇ ਕਿਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ?
ਇਹ ਜੀ ਉਹਨਾਂ ਅਮ, ਜਿਹੜੇ ਚਲਾਨ ਕੱਟਣ ਵਾਲੇ ਅਧਿਕਾਰੀ ਹੈ, ਉਹਨਾਂ ਖਿਲਾਫ ਹੋਣੀ ਚਾਹੀਦੀ ਹੈ ਜੀ, ਕਿਉਂਕਿ ਉਹ ਇੱਥੇ ਆ ਕੇ ਵੀ ਚੈੱਕ ਕਰਨ ਵੀ ਹਸਪਤਾਲ ਦੇ ਵਿੱਚ ਕੀ ਹੋ ਰਿਹਾ ਹੈ। ਘਰਾਂ ਦੇ ਵਿੱਚ ਚਲੋ ਅਣਜਾਣੇ ਅਣਜਾਣੇ ਪਾਣੀ ਹੋ ਸਕਦਾ ਹੈ, ਪਰ ਇੱਥੇ ਤਾਂ ਸ਼ਰੇਆਮ ਹੀ ਖੜਾ ਜੀ। ਇੱਥੇ ਤਾਂ ਜ਼ਰੂਰ ਹੋਣਾ ਚਾਹੀਦਾ ਵੀ ਇਹਦਾ ਚਲਾਨ ਜ਼ਰੂਰ ਕੱਟਣਾ ਚਾਹੀਦਾ ਹਸਪਤਾਲ ਦੇ ਵਿੱਚ ਆ ਕੇ।
ਤੁਸੀਂ ਮਰੀਜ਼ ਨੂੰ ਲੈ ਕੇ ਆਏ ਹੋ ਜੀ?
ਹਾਂਜੀ, ਮਰੀਜ਼ ਨੂੰ ਲੈ ਕੇ ਆਏ।
ਕਿਉਂਕਿ ਇੱਥੇ ਸੈਂਕੜੇ ਦੀ ਗਿਣਤੀ ਵਿੱਚ ਮਰੀਜ਼ ਆਉਂਦੇ ਹੈਗੇ ਆ, ਠੀਕ ਹੋਣ ਵਾਸਤੇ ਆਉਂਦੇ ਆ, ਦਵਾਈ ਲੈਣ ਵਾਸਤੇ ਆਉਂਦੇ ਆ, ਇਲਾਜ ਕਰਨ ਵਾਸਤੇ ਆਉਂਦੇ ਆ, ਪਰੰਤੂ ਉਹਦੇ ਬਾਵਜੂਦ ਵੀ ਜਿਹੜਾ ਹੈਗਾ ਇੱਥੇ ਐਡਾ ਇੰਨਾ ਗੰਦਾ ਪਾਣੀ ਖੜਾ ਹੈ, ਡੇ- ਡੇਂਗੂ ਮੱਛਰ ਅ, ਪੈਦਾ ਹੋ ਰਿਹਾ ਹੈਗਾ। ਤੇ ਇੱਕ ਤਰ੍ਹਾਂ ਦਾ ਅ, ਸਕ- ਸਿਹਤ ਵਿਭਾਗ ਦੀ ਗੱਲ ਕਰੀਏ, bathinda ਸਰਕਾਰੀ ਹਸਪਤਾਲ ਦੀ ਗੱਲ ਕਰੀਏ, ਕੁੰਭਕਰਨੀ ਨਹੀਂ ਸੁੱਤਾ ਪਿਆ ਜੀ।
ਜਮਾਂ ਜੀ ਕੁੰਭ ਦੀ ਕੁੰਭਕਰਨੀ ਨਹੀਂ ਸੁੱਤਾ ਪਿਆ ਜੀ। ਉਹਨਾਂ ਨੂੰ ਇੱਥੇ ਆਉਣਾ ਚਾਹੀਦਾ, ਜ਼ਰੂਰ ਆ ਕੇ ਵੇਖਣਾ ਚਾਹੀਦਾ ਵੀ ਹਸਪਤਾਲ ਦੇ ਵਿੱਚ ਕੀ ਹੋ ਰਿਹਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਏਸੀ ਸਾਡੇ ਨਾਲ ਮਰੀਜ਼ ਤੇ ਮਰੀਜ਼ਾਂ ਦਾ ਕਹਿਣਾ ਹੈਗਾ, ਜਿਸ ਤਰ੍ਹਾਂ ਸਿਹਤ ਵਿਭਾਗ ਦੀ ਤਰਫੋਂ ਲਗਾਤਾਰ ਲੋਕਾਂ ਦੇ ਘਰਾਂ ਦੇ ਵਿੱਚ ਡੇਂਗੂ ਅ, ਪਾ- ਪਾਣੀ ਦੀ ਚੈਕਿੰਗ ਕੀਤੀ ਜਾ ਰਹੀ ਹੈ, ਡੇਂਗੂ ਦਾ ਲਾਰਵਾ ਚੈੱਕ ਕੀਤਾ ਜਾ ਰਿਹਾ ਤੇ ਲੋਕਾਂ ਦੇ ਘਰਾਂ ਦੇ ਵਿੱਚ ਚਲਾਨ ਵੀ ਕੱਟੇ ਜਾ ਰਿਹਾ ਤਾਂ ਕਿ ਅ, ਜਿਹੜਾ ਡੇਂਗੂ ਦੀ ਬਿਮਾਰੀ ਨਾ ਫੈਲ ਸਕੇ। ਪਰ ਦੂਸਰੀ ਤਰਫ ਸਿਹਤ ਵਿਭਾਗ bathinda ਦੀ ਤਰਫ ਦੀ ਗੱਲ ਕਰੀਏ, ਸਰਕਾਰੀ ਹਸਪਤਾਲ ਦੇ ਵਿੱਚ ਹੀ ਗੰਦਾ ਪਾਣੀ ਖੜਾ ਤੇ ਡੇਂਗੂ ਮੱਛਰ ਇੱਥੇ ਪੈਦਾ ਹੋ ਰਿਹਾ। ਸਿਵਲ ਹਸਪਤਾਲ ਇੱਕ ਕੁੰਭਕਰਨ ਦੀ ਨੀਂਦ ਸੁੱਤਾ ਹੈ ਤੇ ਮਰੀਜ਼ਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਲੋਕਾਂ ਦੇ ਚਲਾਨ ਕੱਟੇ ਜਾ ਰਹੇ ਹੈਗੇ ਆ, ਜਿਹੜੀ ਟੀਮ ਲੋਕਾਂ ਦੇ ਘਰੇ ਚੈਕਿੰਗ ਕੀਤੀ ਜਾ ਰਹੀ ਹੈਗੀ ਹੈ, ਉਹਨਾਂ ਦੇ ਘਰੇ- ਉਹਨਾਂ ਦੇ ਵੀ ਚਲਾਨ ਕੱਟਣੇ ਚਾਹੀਦੇ, ਜੇ ਕਿ ਉਹਨਾਂ ਦੀ ਜਿਹੜੀ ਡਿਊਟੀ ਜਿਹੜੀ ਹੈਗੀ ਹੈ ਕਾਫੀ ਦਾ ਲਾਪਰਵਾਹੀ ਪਾਈ ਜਾ ਰਹੀ ਹੈ।